ਉਹ ਬੱਚਾ ਮੇਰਾ ਨਹੀਂ ਸੀ, ਸਾਰੀ ਕੌਮ ਦਾ ਸੀ। ਉਸਨੇ ਜਾਣ ਸਮੇਂ ਕਿਹਾ, ਬੰਦੇ ਆਉਂਦੇ ਆਉਂਦੇ ਰਹਿੰਦੇ ਆ, ਸਿੱਖ ਕੌਮ ਨੂੰ ਸੁਨੇਹਾ ਦਿੱਤਾ ਏਕਾ ਰੱਖਣਾ। ਮੇਰੀ ਵੀ ਇਹੀ ਅਰਦਾਸ ਹੈ ਵੀ ਸਿੱਖ ਕੌਮ ਵਿੱਚ ਏਕਾ ਹੋਣਾ ਚਾਹੀਦਾ ਹੈ। ਕੋਈ ਵੀ ਹਸਤੀ ਜੇ ਸਾਡਾ ਏਕਾ ਹੈ ਤੇ ਉਹ ਸਾਡੇ ਅੱਗੇ ਰੁਕ ਨਹੀਂ ਸਕਦੀ। ਜਿਸ ਤਰ੍ਹਾਂ ਅਸੀਂ ਇੱਕ ਘਰ ਨੂੰ ਬਣਾਉਣ ਲਈ, ਇੱਕ ਮਕਾਨ ਨੂੰ ਬਣਾਉਣ ਲਈ ਇੱਕ ਵੱਡਾ ਆਪਣੇ ਘਰ ਦਾ ਜੀ ਹੁੰਦਾ ਉਹਨੂੰ ਮੂਹਰੇ ਲਾਉਣੇ ਆ, ਇਸੇ ਤਰ੍ਹਾਂ ਜੇ ਅਸੀਂ ਸਾਰੇ ਹੀ ਆਪ ਵੱਡੇ ਬਣ ਗਏ, ਆਪੋ ਆਪਣੇ ਹੱਥਾਂ ਵਿੱਚ ਵਾਂਗ ਡੋਰ ਲੈ ਲਈ, ਤੇ ਸਾਡਾ ਕੌਮੀ ਘਰ ਪ੍ਰਾਪਤ ਨਹੀਂ ਹੋਣਾ। ਇਸ ਲਈ ਇਹ ਨਹੀਂ ਮੈਂ ਕਹਿੰਦੀ ਵੀ ਇੱਕ ਨੂੰ ਪ੍ਰਧਾਨ ਬਣਾਓ। ਪੰਚ ਪ੍ਰਵਾਨ ਪੰਚ ਪ੍ਰਧਾਨ, ਪੰਚੇ ਪਾਵੈ ਦਰਗਾਹ ਮਾਨ। ਇਹ ਪੰਚਾਂ ਦੀ ਗੱਲ ਹੋਣੀ ਚਾਹੀਦੀ ਹੈ। ਸਾਡਾ ਜਿਹੜਾ ਇਹ ਹੁਣ ਇੱਥੇ ਸਾਰੇ ਆਪਾਂ ਦਰਦ ਬਿਆਨ ਕਰ ਰਹੇ ਹਾਂ, ਇਸ ਦਰਦ ਨੂੰ ਗਾਹਾਂ ਲੈ ਕੇ ਜਾਣਾ, ਸਰਕਾਰਾਂ ਤੱਕ ਅਪਰੋਚ ਕਰਨੀ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ। ਜੇ ਅਸੀਂ ਸਾਰੇ ਹੀ ਏਕਾ ਕਰਾਂਗੇ, ਸਾਰੇ ਏਕੇ ਦੀ ਲੜੀ ਵਿੱਚ ਖੜਾਂਗੇ, ਤੇ ਅਸੀਂ ਸਾਰਾ ਕੁਝ ਪ੍ਰਾਪਤ ਕਰ ਸਕਦੇ ਹਾਂ। ਇਸ ਲਈ ਸਾਰਿਆਂ ਨੂੰ ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕੋਈ ਆਏਂ ਨਾ ਕਹੇ ਮੈਂ ਹੀ ਇਕੱਲਾ ਕੌਮ ਦਾ ਜ਼ਿੰਮੇਵਾਰ ਹਾਂ ਜਾਂ ਵਾਰਸ ਹਾਂ। ਇਕੱਲਾ ਕੋਈ ਵੀ ਨਹੀਂ ਹੋ ਸਕਦਾ, ਇੱਕ ਤੇ ਇੱਕ ਗਿਆਰਾਂ। ਇਸ ਲਈ ਸਾਨੂੰ ਇੱਕ ਇੱਕ ਦੂਜੇ ਨਾਲ ਮੋਢਾ ਜੋੜ ਕੇ ਤੁਰਨਾ ਪਵੇਗਾ। ਇੱਥੇ ਜੇ ਅਸੀਂ ਕਹੀਏ ਵੀ ਇਹ ਮੈਂ ਹੀ ਕਰ ਸਕਦਾ, ਤੇ ਹੰਕਾਰ ਵਿੱਚ ਕੁਛ ਨਹੀਂ ਹੁੰਦਾ। ਹੰਕਾਰਿਆ ਸੋ ਮਾਰਿਆ। ਇਸ ਲਈ ਸਾਨੂੰ ਨੀਵੇਂ ਹੋ ਕੇ ਕੌਮ ਦੀ ਸੇਵਾ ਕਰਨੀ ਆ, ਆਪਣਾ ਆਪ ਗਵਾ ਕੇ। ਕੋਈ ਆਹ ਸਥਾਨ ਜਿੱਥੇ ਮੈਂ ਖੜ੍ਹੀ ਹਾਂ, ਇਹ ਐਵੇਂ ਪ੍ਰਾਪਤ ਨਹੀਂ ਹੁੰਦਾ। ਰੋਜ਼ ਮਰਨਾ ਪੈਂਦਾ, ਰੋਜ਼ ਮਰ ਕੇ ਜਿਉਣਾ ਪੈਂਦਾ। ਜਿਹੜਾ ਪਿਛਲਾ ਵਾਰਸ ਹੁੰਦਾ ਉਹ ਜਿੰਦਾ ਹੀ ਸ਼ਹੀਦ ਹੁੰਦਾ। ਮੈਨੂੰ ਮੈਂ ਆਪ ਦੇ ਆਪ ਨੂੰ ਵੱਡੇ ਭਾਗਾਂ ਵਾਲੀ ਸਮਝਦੀ ਹਾਂ ਵੀ ਗੁਰੂ ਸਾਹਿਬ ਨੇ ਮੈਥੋਂ ਇਹ ਦਾਤ ਲਈ ਹੈ। ਮੈਂ ਇਹ ਦਾਤ ਦੇਣ ਯੋਗ ਨਹੀਂ ਸੀ, ਗੁਰੂ ਸਾਹਿਬ ਨੇ ਆਪ ਹੀ ਪ੍ਰਵਾਨ ਕੀਤੀ ਹੈ। ਆਪੇ ਹੀ ਬੱਚੇ ਤੇ ਉਸਦੇ ਪਿਤਾ ਜੀ ਤੇ ਮਿਹਰ ਭਰਿਆ ਹੱਥ ਰੱਖਿਆ। ਉਹਦੇ ਫਾਦਰ ਨੂੰ ਸੰਤ ਜਰਨੈਲ ਸਿੰਘ ਜੀ ਦੇ ਆਸ਼ੀਰਵਾਦ ਪ੍ਰਾਪਤ ਸੀ। ਦੇਖੋ, ਉਹਨਾਂ ਦੇ ਮੈਂ ਅੱਜ ਵੀ ਕਹਿੰਦੀ ਉਹ ਇੱਕ ਅਸਲੀ ਸੰਤ ਸੀ, ਅਸਲੀ ਸੰਤ ਰਹੇਗਾ। ਅਸੀਂ ਉਹਨੂੰ ਆਪਦਾ ਮੰਨ ਰਹੇ ਹਾਂ ਵੀ ਸਾਡਾ ਉਹੀ ਜਾਣੀ ਕਿ ਮੇਨ ਉਹੀ ਸਾਡਾ ਸੰਤ ਰਹੇਗਾ। ਸਾਡਾ ਸੰਤ ਉਹੀ ਹੈ, ਉਹੀ ਰਹੇਗਾ। ਸੰਤ ਐਵੇਂ ਨਹੀਂ ਬਣ ਜਾਂਦੇ। ਜਿਹੜਾ ਸੰਤ ਹੁੰਦਾ ਉਹ ਰਹਿਣੀ ਸਹਿਣੀ ਅਤੇ ਕਰਨੀ ਦਾ ਪੂਰਾ ਹੋਣਾ ਚਾਹੀਦਾ। ਮੈਂ ਸੰਤਾਂ ਦੇ ਪਰਿਵਾਰ 'ਚ ਬਹੁਤ ਨੇੜੇ ਹੋ ਕੇ ਵਿਚਰੀ ਹਾਂ ਅਤੇ ਮਾਤਾ ਜੀ ਨਿਹਾਲ ਕੌਰ ਸਾਨੂੰ ਗੱਲਾਂ ਦੱਸਦੇ ਹੁੰਦੇ ਸੀ ਵੀ ਸੰਤਾਂ ਦੀ ਕਹਿਆਂ ਦੀ ਗਿਆਰਾਂ ਸਾਲ ਦਿਆਂ ਦੀ ਗੱਲ ਪੂਰੀ ਹੁੰਦੀ ਸੀ ਅਤੇ ਉਹਨਾਂ ਦਾ ਕੋਈ ਐਵੇਂ ਨਹੀਂ ਸੀ ਜਿਹੜਾ ਚਾਲੀ ਸਾਲ ਦਾ, ਪੰਤਾਲੀ ਸਾਲ ਸੰਘਰਸ਼ ਸੀ, ਉਹਨਾਂ ਵਿੱਚ ਕੁਛ ਹੈ ਸੀ ਤਾਂ ਇੱਥੋਂ ਤੱਕ ਆਪਾਂ ਮੰਨਦੇ ਹਾਂ ਅਤੇ ਮੰਨਦੇ ਰਹਾਂਗੇ। ਇਸ ਲਈ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਜੋੜ ਬੇਨਤੀ ਹੈ ਵੀ ਅਸੀਂ ਇਕੱਲੇ ਕੁਛ ਨਹੀਂ ਕਰ ਸਕਦੇ, ਅਤੇ ਇਸ ਲਈ ਸਾਨੂੰ ਇੱਕ ਦੇ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਕੌਮੀ ਘਰ ਦੀ ਪ੍ਰਾਪਤੀ ਲਈ ਕਦਮ ਚੁੱਕਣੇ ਚਾਹੀਦੇ ਹਨ।